ਕੋਸ਼ਿਸ਼ ਸਮੇਤੋਂ ਕੋਸ਼ਿਕ ਐਸੀਆਂ ਮੰਦਭਾਗੀਆਂ ਘਟਨਾਵਾਂ ਉੱਥੇ ਹੋਈਆਂ ਨੇ ਜਿਨ੍ਹਾਂ ਨੇ ਸਾਨੂੰ ਸੁਚੇਤ ਕੀਤਾ ਹੈ ਕਿ ਜਦੋਂ ਅਸੀਂ ਸੱਚੇ ਪਾਤਸ਼ਾਹ ਦੇ ਦਰ ਤੇ ਜਾਈਏ ਤਾਂ ਬਹੁਤ ਪ੍ਰੇਮ ਭਾਵਨਾ ਦੇ ਨਾਲ ਜਾਈਏ ਤੇ ਉੱਥੇ ਜਾ ਕੇ ਕਿਸੇ ਵੀ ਤਰੀਕੇ ਦੀ ਭਾਵੇਂ ਕਿ ਇਹ ਖੁਸ਼ ਇੱਕ ਲੋਕ ਹੀ ਹੁੰਦੇ ਨੇ ਕਿਸੇ ਵੀ ਤਰੀਕੇ ਦੀ ਕੋਈ ਵੀ ਹੁਲੜਬਾਜੀ ਜਿਹੜੀ ਹੈ ਉਹ ਹੌਲੇ-ਮਹੱਲੇ ਤੇ ਨਾ ਕੀਤੀ ਜਾਵੇ ਤਾਂ ਹੁਣ ਜਦੋਂ ਪਰਿਵਾਰ ਇਕੱਠਾ ਹੋ ਰਿਹਾ ਹੈ ਉਦੋਂ ਮਾਹੌਲ ਜਿਹੜਾ ਬਣਦਾ ਹੈ ਉਹ ਜੜੀ ਕਲਾ ਵਾਲਾ ਬਣਦਾ ਹੈ ਉਦੋਂ ਮਾਹੌਲ ਜਿਹੜਾ ਬਣਦਾ ਹੈ ਖਾਲਸੇ ਜ਼ਾਹੋ ਜਲਾਲ ਵਾਲਾ ਬਣਦਾ ਹੈ ਸੋ ਮੈਂ ਅਪੀਲ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਚੇ ਪਾਤਸ਼ਾਹ ਜੀ ਦੀ ਸਿੱਖ ਕੌਮ ਦੇ ਉੱਤੇ ਬਹੁਤ ਜ਼ਿਆਦਾ ਬਖਸ਼ਿਸ਼ ਹੈ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਬਹੁਤ ਸਾਰੇ ਤਿਉਹਾਰ ਕੌਮੀ ਤਿਉਹਾਰ ਬਖਸ਼ਿਸ਼ ਕੀਤੇ ਨੇ ਜਿਹੜੇ ਕਿ ਸਾਨੂੰ ਹਮੇਸ਼ਾ ਗੁਰੂ ਦੇ ਨਾਲ ਜੋੜ ਕੇ ਰੱਖਦੇ ਨੇ ਸਾਡੇ ਵਿੱਚ ਜੋਸ਼ ਜਜ਼ਬਾ ਤੇ ਚੜ੍ਹਦੀ ਕਲਾ ਪਰਦੇ ਨੇ ਇੰਨਾ ਹੀ ਤਿਉਹਾਰਾਂ ਦੇ ਵਿੱਚੋਂ ਸਿੱਖ ਕੌਮ ਦਾ ਕੌਮੀ ਤਿਹਾਰ ਹੈ ਹੋਲਾ ਮਹੱਲਾ ਜਿਹੜਾ ਕਿ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਤੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ ਜਿਸ ਵਿੱਚ ਵੱਖ-ਵੱਖ ਨਿਹੰਗ ਸਿੱਖ ਜਥੇਬੰਦੀਆਂ ਦਲਪੰਥ ਸੰਪਰਦਾਵਾਂ ਟਕਸਾਲਾਂ ਨਿਰਮਲੇ ਅਤੇ ਹੋਰ ਲੱਖਾਂ ਦੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਸੱਚੇ ਪਾਤਸ਼ਾਹ ਦੇ ਦਰ ਤੇ ਪਹੁੰਚ ਕੇ ਜਿੱਥੇ ਖਾਲਸਾਈ ਕਰਤੱਬ ਦਿਖਾਏ ਜਾਂਦੇ ਨੇ ਉਥੇ ਸਾਰੀ ਸੰਗਤ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੁੰਦਿਆਂ ਸਤਿਗੁਰੂ ਜੀ ਦੇ ਪਾਸੋਂ ਗੁਰਸਿੱਖੀ ਜੀਵਨ ਦੀ ਮੰਗ ਵੀ ਕਰਦੀ ਹੈ ਪਰ ਪਿਛਲੇ ਕੁਝ ਸਮੇਂ ਤੋਂ ਕੋਸ਼ਿਕ ਐਸੀਆਂ ਮੰਦਪਾਗੀਆਂ ਘਟਨਾਵਾਂ ਉੱਥੇ ਹੋਈਆਂ ਨੇ ਜਿਨ੍ਹਾਂ ਨੇ ਸਾਨੂੰ ਸੁਚੇਤ ਕੀਤਾ ਹੈ ਕਿ ਜਦੋਂ ਅਸੀਂ ਸੱਚੇ ਪਾਤਸ਼ਾਹ ਦੇ ਦਰ ਤੇ ਜਾਈਏ ਤਾਂ ਬਹੁਤ ਪ੍ਰੇਮ ਭਾਵਨਾ ਦੇ ਨਾਲ ਜਾਈਏ ਤੇ ਉੱਥੇ ਜਾ ਕੇ ਕਿਸੇ ਵੀ ਤਰੀਕੇ ਦੀ ਭਾਵੇਂ ਕਿ ਇਹ ਕੁਝ ਇੱਕ ਲੋਕ ਹੀ ਹੁੰਦੇ ਨੇ ਕਿਸੇ ਵੀ ਤਰੀਕੇ ਦੀ ਕੋਈ ਵੀ ਹੁੱਲੜਬਾਜੀ ਜਿਹੜੀ ਹੈ ਉਹ ਹੋਲੇ ਮਹੱਲੇ ਦੇ ਨਾ ਕੀਤੀ ਜਾਵੇ ਦੂਜੀ ਬੇਨਤੀ ਇਹ ਹੈ ਕਿ ਜਿਹੜੇ ਬੱਚੇ ਸਾਡੇ ਅਜੇ ਸਾਬਤ ਸੂਰਤ ਨਹੀਂ ਨੇ ਉਹ ਵੀ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਜਾਣ ਤਾਂ ਉਹ ਸਿਰ ਤੇ ਦਸਤਾਰਾਂ ਸਜਾ ਕੇ ਜਾਣ ਇਹ ਦਸਤਾਰ ਗੁਰੂ ਪ੍ਰਤੀ ਸਾਡੇ ਪ੍ਰੇਮ ਦਾ ਵੀ ਪ੍ਰਤੀਕ ਹੈ ਕਿ ਅਸੀਂ ਆਪਣੇ ਸਤਿਗੁਰੂ ਦੇ ਘਰ ਜਾ ਰਹੇ ਹਾਂ ਕਿਉਂਕਿ ਆਪਾਂ ਸਭ ਜਾਣਦੇ ਹਾਂ ਅਸੀਂ ਸਾਰੇ ਅਨੰਦਪੁਰ ਸਾਹਿਬ ਦੇ ਵਾਸੀ ਹਾਂ ਪਿਤਾ ਸਾਡੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਸਾਡੇ ਸਾਹਿਬ ਕੌਰ ਜੀ ਨੇ ਅਸੀਂ ਆਪਸ ਵਿੱਚ ਇੱਕ ਸਾਂਝਾ ਪਰਿਵਾਰ ਖਾਲਸਾ ਪੰਥ ਹਾਂ ਤਾਂ ਹੁਣ ਜਦੋਂ ਪਰਿਵਾਰ ਇਕੱਠਾ ਹੋ ਰਿਹਾ ਹੈ ਤਾਂ ਉਦੋਂ ਮਾਹੌਲ ਜਿਹੜਾ ਬਣਦਾ ਹੈ ਉਹ ਚੜ੍ਹਦੀ ਕਲਾ ਵਾਲਾ ਬਣਦਾ ਹੈ ਉਦੋਂ ਮਾਹੌਲ ਜਿਹੜਾ ਬਣਦਾ ਹੈ ਖਾਲਸਈ ਜ਼ਾਹੋ ਜਲਾਲ ਵਾਲਾ ਬਣਦਾ ਹੈ ਤਾਂ ਮੈਂ ਅਪੀਲ ਕਰਦਾ ਹਾਂ ਸਮੁੱਚੀ ਕੌਮ ਨੂੰ ਵੀ ਹੋਲੇ ਮਹੱਲੇ ਦੇ ਮੌਕੇ ਤੇ ਜਿੱਥੇ ਆਪਾਂ ਵੱਧ ਚੜ ਕੇ ਹਿੱਸਾ ਲਈਏ ਸੱਚੇ ਪਾਤਸ਼ਾਹ ਦੇ ਦਰ ਤੇ ਨਤਮਸਤ ਹੋਈਏ ਉਥੇ ਆਪਾਂ ਸੱਚੇ ਪਾਤਸ਼ਾਹ ਦੇ ਪ੍ਰਤੀ ਸਮਰਪਣ ਭਾਵਨਾ ਨੂੰ ਪੇਸ਼ ਕਰਦਿਆਂ ਹੋਇਆਂ ਸਤਿਗੁਰੂ ਦੇ ਹੁਕਮਾਂ ਦੇ ਅਨੁਸਾਰ ਚੱਲ ਗਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ